30 ਵਸੀ ਦਿੱਤਾ ਹੈਗਾ ਵਾ 30 ਦਸੰਬਰ ਨੂੰ ਦੋਵਾਂ ਫੋਰਮਾਂ ਨੇ ਕਿਸਾਨ ਮਜ਼ਦੂਰ ਮੋਰਚਾ ਅਤੇ ਐਸਕੇਐਮ ਗੈਰ ਰਾਜਨੀਤਿਕ ਵੱਲੋਂ ਦਾ ਸਮਾਂ ਵੀ ਨਿਸ਼ਚਿਤ ਕਰ ਦਿੱਤਾ ਗਿਆ 7 ਵਜੇ ਤੋਂ ਲੈ ਕੇ 4 ਵਜੇ ਤੱਕ ਜਿਹੜਾ ਸਵੇਰ ਤੋਂ ਬੰਦ ਹੋ ਜੂਗਾ ਸ਼ਟਰਡਾਊਨ ਹਰ ਤਰ੍ਹਾਂ ਦਾ ਕੰਪਲੀਟ ਬੰਦ ਜਿਹੜਾ ਵਾ ਉਹ ਸ਼ਾਮ 4 ਵਜੇ ਤੱਕ ਰਹੂਗਾ ਇਦੇ ਲਈ ਸਾਰਿਆਂ ਪੰਜਾਬ ਵਾਸੀਆਂ ਤੋਂ ਅਸੀਂ ਸਹਿਯੋਗ ਦੀ ਮੰਗ ਕੀਤੀ ਹੈਗੀ ਆ 26 ਨੂੰ ਖਨੌਰੀ ਬਾਰਡਰ ਤੇ 11 ਵਜੇ ਅਸੀਂ ਸੱਦਾ ਪੱਤਰ ਵੀ ਭੇਜੇ ਪ੍ਰੈਸ ਨੂੰ ਜਾਰੀ ਕਰਦਾਂਗੇ ਜਿੰਨੀਆਂ ਵੀ ਜਥੇਬੰਦੀਆਂ ਚਾਹੇ ਉਹ ਤੁਸੀਂ ਆਂਗਣਵਾੜੀ ਵਰਕਰ ਯੂਨੀਅਨ ਆ ਆਸ਼ਾ ਵਰਕਰ ਯੂਨੀਅਨ ਆ ਟਰੱਕ ਯੂਨੀਅਨ ਆ ਸਟੂਡੈਂਟ ਯੂਨੀਅਨ ਆ ਟਰਾਂਸਪੋਰਟ ਜੂਨੀਅਨ ਨੇ ਪੀ ਆਰਟੀਸੀ ਬੱਸ ਮੁਲਾਜ਼ਮ ਜੂਨੀਅਨ ਰੋਡਵੇਜ ਬੱਸ ਵਾਲੇ ਜੂਨੀਅਨ ਆ ਪ੍ਰਾਈਵੇਟ ਬੱਸ ਮੁਲਾਜ਼ਮ ਜੂਨੀਅਨ ਨੇ ਪਟਵਾਰੀ ਜੂਨੀਅਨ ਕੰਪਿਊਟਰ ਜੂਨੀਅਨ ਪਟਵਾਰੀ ਕਾਨੂੰਗੋ ਜੂਨੀਅਨ ਯੂਨੀਵਰਸਿਟੀ ਸਟੂਡੈਂਟ ਨੇ ਕਾਲਜਾਂ ਦੇ ਪ੍ਰੋਫੈਸਰ ਜੂਨੀਅਨ ਨੇ ਰੇੜਾ ਫੜੀ ਵਾਲੇ ਜੂਨੀਅਨ ਨੇ ਮਜ਼ਦੂਰ ਜੂਨੀਅਨ ਨੇ ਪੱਠਾ ਮਜ਼ਦੂਰ ਜੂਨੀਅਨ ਨੇ ਰਿਸ਼ਕਾ ਜੂਨੀਅਨ ਆਟੋ ਜੂਨੀਅਨ ਚੌਂਕੀਦਾਰਾ ਜੂਨੀਅਨ ਨੰਬਰਦਾਰ ਜੂਨੀਅਨ ਆਰਤੀ ਯੂਨੀਅਨ ਪੱਲੇਦਾਰ ਯੂਨੀਅਨ ਵਾਟਰ ਸਪਲਾਈ ਵਰਕਰ ਯੂਨੀਅਨ ਟ੍ਰੇਡ ਯੂਨੀਅਨ ਐਡਵੋਕੇਟ ਯੂਨੀਅਨ ਬਿਜਲੀ ਕਰਮਚਾਰੀ ਯੂਨੀਅਨ ਸਾਬਕਾ ਸੈਨਿਕ ਯੂਨੀਅਨ ਸਮੇਤ ਹਰ ਤਰ੍ਹਾਂ ਦੇ ਜਿਹੜੇ ਮੁਲਾਜ਼ਮ ਆ ਉਹਨਾਂ ਨੂੰ ਅਸੀਂ ਸੱਦਾ ਦਿੱਤਾ ਹੈਗਾ ਵਾ ਅਰੇ ਸੱਦਾ ਵਾ ਤੁਹਾਡੇ ਤੱਕ ਵੀ ਪੇਜਦਾਂਗੇ ਸੱਦਾ ਪੱਤਰ ਦੇ ਰਹੇ ਹਾਂ ਔਰ ਇਹਦੇ ਨਾਲ ਦੀ ਨਾਲ ਅੱਜ ਡੱਲੇਵਾਲ ਸਾਹਿਬ ਜੀ ਦਾ ਮਰਨ ਵਰਤ ਜਿਹੜਾ ਵਾ ਉਹ 29ਵੇਂ ਦਿਨ ਵਿੱਚ ਦਾਖਲ ਹੋ ਚੁੱਕਾ ਵਾ ਤੇ ਜਿਹੜਾ 13 ਫਰਵਰੀ ਤੋਂ ਅੰਦੋਲਨ ਚੱਲ ਰਿਹਾ ਉਹ ਕਹਿ ਲਓ ਵੀ ਅੱਜ 315ਵੇਂ ਦਿਨ ਵਿੱਚ ਦਾਖਲ ਹੋ ਚੁੱਕਾ ਵਾ ਜਿਹੜਾ ਪੰਜਾਬ ਬੰਦ ਦੇ ਵਿੱਚ ਅਸੀਂ ਪ੍ਰਚਾਰ ਪ੍ਰੋਪੋਗੈਂਡਾ ਲੈ ਕੇ ਜਾਣਾ ਵਾ ਪੂਰੇ ਪੰਜਾਬ ਦੇ ਵਿੱਚ ਸਾਰੀਆਂ ਜਥੇਬੰਦੀਆਂ ਦੋਵਾਂ ਫੋਰਮਾਂ ਦੀਆਂ ਬਹੁਤ ਸਾਰੀਆਂ ਆਪਣੀਆਂ ਆਜ਼ਾਦ ਤੌਰ ਤੇ ਜਥੇਬੰਦੀਆਂ ਵੀ ਸਾਡੀ ਸਪੋਰਟ ਕਰ ਰਹੀਆਂ ਇਹ ਚ ਰਹਿ ਗਿਆ ਅਸੀਂ ਜਿਹੜੇ ਟਰਾਂਸਪੋਰਟਰਾਂ ਦੇ ਮਾਲਕ ਆ ਬਹੁਤ ਸਾਰੀਆਂ ਨਾਲ ਵੀ ਅੱਜ ਫੋਨ ਤੇ ਗੱਲ ਕੀਤੀ ਆ ਉਹ ਵੀ ਸਾਡੇ ਵਿੱਚ ਸ਼ਾਮਲ ਹੋ ਕੇ ਸਾਡੀ ਹਮਾਇਤ ਕਰਨਗੇ ਠੀਕ ਹੈ ਜੀ 8027 ਨੂੰ ਅੰਮ੍ਰਿਤਸਰ ਦੇ ਵਿੱਚ ਪੂਰਾ ਅੰਮ੍ਰਿਤਸਰ ਲਗਭਗ ਕਹਿ ਲੋ ਸਾਡੀਆਂ 20 ਜੋਨਾਂ ਨੇ ਇਸੇ ਤਰ੍ਹਾਂ ਪੰਜਾਬ ਦੇ ਵਿੱਚ ਚਾਹੇ ਉਹ ਤਰਨਤਾਰਨ ਹੋਵੇ ਗਰਦਾਸਪੁਰ ਹੋਵੇ ਜਲੰਧਰ ਹੋਵੇ ਲੁਧਿਆਣਾ ਹੋਵੇ ਪਟਿਆਲਾ ਹੋਵੇ ਮਹਾਲੀ ਹੋਵੇ ਰੋਪੜ ਹੋਵੇ ਹੁਸ਼ਿਆਰਪੁਰ ਹੋਵੇ ਚਾਹੇ ਜਲੰਧ ਬਠਿੰਡਾ ਹੋਵੇ ਚਾਹੇ ਉਹ ਮਾਨਸਾ ਹੋਵੇ ਫਿਰੋਜ਼ਪੁਰ ਹੋਵੇ ਪੰਜਾਬ ਦੇ ਤਮਾਮ ਜ਼ਿਲ੍ਹਿਆਂ ਵਿੱਚ ਪ੍ਰਚਾਰ ਪ੍ਰੋਪਗੈਂਡਾ ਆਪਣਾ ਜਾਊਗਾ ਤੋਨੂ ਲੱਗੂਗਾ 20 ਦੀਆਂ 20 ਜੁਨਾ 27 ਨੂੰ ਸਵੇਰੇ 8 ਵਜੇ ਤੋਂ ਪ੍ਰਚਾਰ ਮਹਿੰਮ ਕਰਨੀਆ ਚਾਹੇ ਜਲੰਧਰ ਰੋਡ ਹੋਵੇ ਚਾਹੇ ਮੈਤਾ ਰੋਡ ਹੋਵੇ ਚਾਹੇ ਮਜੀਠਾ ਰੋਡ ਹੋਵੇ ਸੰਗਤਪੁਰਾ ਰੋਡ ਅੰਮ੍ਰਿਤਸਰ ਦੀ ਗੱਲ ਕਰ ਰਿਆ ਮੈਂ ਗੁਰੂ ਕਾ ਰੋਡ ਹੋਵੇ ਅਜ਼ਨਾਲਾ ਰੋਡ ਹੋਵੇ ਅਟਾਰੀ ਰੋਡ ਹੋਵੇ ਅਗਲੇ ਬੰਨੇ ਚਭਾਲ ਰੋਡ ਹੋਵੇ ਤੇ ਤੈਨੂੰ ਕੋ ਤਰਨਤਾਂ ਰੋਡ ਹੋਣ ਜਿਹੜੀਆਂ ਮੇਨ ਰੋਡਾਂ ਤੇ ਐਂਡ ਸ਼ੁਰੂ ਕਰਕੇ ਉਥੋਂ ਤੇ ਪੂਰੇ ਬੱਸ ਸਟੈਂਡ ਤੱਕ ਹਰ ਘਰ ਘਰ ਦੇ ਵਿੱਚ ਜਿਹੜਾ ਪ੍ਰਚਾਰ ਸਾਡਾ ਲੈ ਕੇ ਜਾਵਾਂਗੇ ਅਸੀਂ ਇਹ ਇਹ ਸਾਡਾ ਅਸੀਂ ਅੱਜ ਆਪਣੀ ਅੰਮਰਸਾੜ ਦੀ ਜਿਹੜੀ ਮੀਟਿੰਗ ਦਾ ਸੱਦਾ ਅਸੀਂ ਦਿੱਤਾ ਉਹ ਬੰਦ ਨੂੰ ਸਫਲ ਕਿਦਾਂ ਕਰਨਾ ਕਿਵੇਂ ਸਾਡੇ ਦੁਕਾਨਦਾਰਾਂ ਤੱਕ ਕਿਵੇਂ ਸਾਡੇ ਛੋਟੇ ਲੱਗੂ ਦਿਓਕ ਤੱਕ ਕਿਵੇਂ ਸਾਡੇ ਰੈਡੀ ਰੇੜੇ ਫੜੀ ਵਾਲਿਆਂ ਤੱਕ ਕਿਵੇਂ ਆ ਸਾਡੇ ਲਾਗੇ ਵੱਲਾ ਸਬਜ਼ੀ ਮੰਡੀ ਹੈਗੀ ਆ ਸਾਰਿਆਂ ਨੂੰ ਵੀ ਕਿਵੇਂ ਸੱਦਾ ਲੋਕਾਂ ਤੱਕ ਪਹੁੰਚਾਉਣਾ ਉਹਦਾ